ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਹੋਣਗੇ। ਤੇ ਬਹੁਤ ਦਿਨਾਂ ਬਾਅਦ ਮੈਂ ਵੀਡੀਓ ਲੈ ਕੇ ਆਈ ਹਾਂ ਕਿਉਂਕਿ ਮੇਰਾ ਟਾਈਮ ਨਹੀਂ ਲੱਗ ਰਿਹਾ ਹੈਗਾ। ਅੱਜ ਮੈਂ ਤੁਹਾਡੇ ਲਈ ਅਲੋਵੇਰਾ ਮਾਸਕ ਲੈ ਕੇ ਆਈ ਹਾਂ। ਹਾਂਜੀ, ਹੇਅਰ ਕੇਅਰ ਦੀ ਵੀਡੀਓ ਹੈ, ਬਹੁਤ ਹੀ ਵਧੀਆ। ਐਲੋਵੇਰਾ ਹੀ ਚਾਹੀਦਾ ਆਪਾਂ ਨੂੰ, ਹੋਰ ਕੁਝ ਨਹੀਂ ਚਾਹੀਦਾ, ਠੀਕ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਜੀ, ਟਾਈਮ ਨੂੰ ਵੇਸਟ ਨਹੀਂ ਕਰਦੇ, ਬਣਾਉਂਦੇ ਹਾਂ। ਇਹ ਮੇਰੇ ਘਰ 'ਚ ਐਲੋਵੇਰਾ ਲੱਗਿਆ ਹੋਇਆ, ਮੈਂ ਲਾਇਆ ਹੋਇਆ, ਮੈਂ ਤੁਹਾਨੂੰ ਇਹਦੀ ਵੀਡੀਓ ਵੀ ਸ਼ੇਅਰ ਕੀਤੀ ਸੀ। ਤੇ ਇਹ ਵਾਲੇ ਮੌਸਮ 'ਚ ਬਹੁਤ ਹੀ ਵਧੀਆ ਐਲੋਵੇਰਾ ਹੋ ਜਾਂਦਾ, ਤੁਸੀਂ ਵੀ ਆਪਣੇ ਘਰ 'ਚ ਜ਼ਰੂਰ ਲਗਾਓ। ਤੇ ਜਿਹੜਾ ਮੋਟਾ ਮੋਟਾ ਐਲੋਵੇਰਾ ਉਹ ਮੈਂ ਤੋੜ ਲਿਆ, ਇਹ ਦੇਖੋ ਜਿਵੇਂ ਕਿ ਮੈਂ ਤੋੜ ਰਿਹਾ, ਆਰਾਮ ਨਾਲ ਤੋੜਿਓ ਕਿਉਂਕਿ ਇਹਦੇ 'ਤੇ ਕੰਡੇ ਵੀ ਲੱਗੇ ਹੁੰਦੇ ਨੇ, ਹਨਾ। ਤੇ ਮੈਂ ਸੋਚਿਆ ਕਿਉਂ ਨਾ ਅੱਜ ਮੈਂ ਆਪਣਾ ਹੇਅਰ ਕੇਅਰ ਕਰਾਂ ਤੇ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਦਾ। ਤੇ ਮੈਂ ਇੱਥੇ ਮੋਟੇ ਮੋਟਾ ਐਲੋਵੇਰਾ ਲੈ ਲਿਆ, ਜਿਵੇਂ ਕਿ ਮੈਂ ਕੱਟ ਰਹੀ ਹਾਂ, ਦੇਖੋ। ਆਹ ਦੇਖੋ ਜੀ, ਮੈਂ ਚਾਰ ਪੰਜ ਲੀਵਸ ਲੈ ਲਈਆਂ ਐਲੋਵੇਰਾ ਦੀਆਂ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਧੋਣਾ ਹੈ ਪਾਣੀ 'ਚ, ਹਨਾ, ਚੰਗੀ ਤਰ੍ਹਾਂ ਧੋਣਾ ਤੇ ਆਪਾਂ ਇਹਨੂੰ ਪੰਜ ਕੁ ਮਿੰਟ ਇਹਦੇ 'ਚ ਰੱਖ ਦੇਣਾ ਏ। ਮੈਂ ਇੱਥੇ ਉਹ ਵਾਲੀ ਵੀਡੀਓ ਕੱਟ ਦਿੱਤੀ, ਪਰ ਪੰਜ ਕੁ ਮਿੰਟ ਰੱਖਣਾ, ਜਿਹੜਾ ਇਹਦਾ ਪੀਲਾ ਪੀਲਾ ਜਾਂ ਟੋਕਸਿਨ ਹੁੰਦਾ ਨਾ, ਮਤਲਬ ਜ਼ਹਿਰ ਕਹਿ ਲਓ, ਉਹ ਨਿਕਲ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ, ਜਿਵੇਂ ਹੁਣ ਪੰਜ ਮਿੰਟ ਮੈਂ ਰੱਖਿਆ ਸੀ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਲੈਣਾ। ਤੇ ਜਿਹੜਾ ਇਹਦਾ ਉੱਪਰਲਾ ਤਿੱਖਾ ਜਿਹਾ ਪਾਰਟ ਹੈ, ਉਹਦੇ 'ਚ ਜੈਲ ਨਹੀਂ ਹੁੰਦੀ ਹੈਗੀ। ਜ਼ਿਆਦਾਤਰ ਜੈਲ ਜਿਹੜਾ ਮੋਟਾ ਪਾਰਟ ਹੁੰਦਾ ਏ, ਤੁਸੀਂ ਹੱਥ ਲਗਾ ਕੇ ਮਹਿਸੂਸ ਕਰ ਸਕਦੇ ਹੋ, ਉਹਦੇ ਵਿੱਚ ਹੀ ਹੁੰਦੀ ਹੈ, ਹਨਾ। ਤੇ ਆਪਾਂ ਉਹਨੂੰ ਚੰਗੀ ਤਰ੍ਹਾਂ ਕੱਟ-ਕੱਟ ਕੇ ਐਵੇਂ ਧੋ ਧੋ ਕੇ ਇੱਕ ਸਾਈਡ ਸਾਫ਼ ਟਰੇ ਜਾਂ ਪਲੇਟ 'ਚ ਤੁਸੀਂ ਕਿਸੇ 'ਚ ਵੀ ਰੱਖ ਸਕਦੇ ਹੋ। ਤੇ ਮੈਂ ਬਹੁਤ ਹੀ ਆਸਾਨ ਵਾਲੇ ਤਰੀਕੇ ਨਾਲ ਤੁਹਾਨੂੰ ਦੱਸੂੰਗੀ ਕਿ ਤੁਸੀਂ ਇਹਦੀ ਜੈਲ ਕਿਵੇਂ ਕੱਢ ਸਕਦੇ ਹੋ, ਬਹੁਤ ਹੀ ਸੌਖੇ ਤਰੀਕੇ ਨਾਲ। ਜ਼ਿਆਦਾਤਰ ਕਈਆਂ ਨੂੰ ਇਹ ਆਈਡੀਆ ਦਾ ਪਤਾ ਹੀ ਨਹੀਂ ਹੈਗਾ ਕਿ ਆਪਾਂ ਜੈਲ ਕਿਵੇਂ ਕੱਢੀਏ, ਤੇ ਉਹ ਬਹੁਤ ਹੀ ਉਹ ਹੋ ਜਾਂਦੇ ਨੇ ਕਿ ਇਹਦਾ ਛਿਲਕਾ ਵੀ ਨਾਲ ਆ ਜਾਂਦਾ ਤੇ ਜੈਲ ਆਸਾਨੀ ਨਾਲ ਨਹੀਂ ਨਿਕਲਦੀ। ਆਪਾਂ ਕੀ ਕਰਨਾ ਹੈ, ਇਹਦੇ ਕੰਡਿਆਂ ਨੂੰ ਸਾਈਡ ਤੋਂ ਉਤਾਰ ਦੇਣਾ, ਦੇਖੋ ਜਿਵੇਂ ਦੀ ਮੈਂ ਉਤਾਰ ਰਹੀ ਹਾਂ, ਠੀਕ ਹੈ। ਬਹੁਤ ਹੀ ਵਧੀਆ ਤਰੀਕਾ, ਸੌਖਾ ਹੈ। ਤੇ ਆਪਾਂ ਇਹਨੂੰ ਵਿਚਕਾਰੋਂ ਕੱਟ ਲੈਣਾ। ਵਿਚਕਾਰੋਂ ਕੱਟਣ ਤੋਂ ਬਾਅਦ ਆਪਾਂ ਉੱਪਰਲਾ ਛਿਲਕਾ ਹਲਕਾ ਹਲਕਾ ਉਤਾਰ ਦੇਣਾ। ਤੁਸੀਂ ਦੇਖੋ ਜਿਵੇਂ ਕਿ ਮੈਂ ਉਤਾਰ ਰਹੀ ਹਾਂ, ਬਹੁਤ ਹੀ ਆਸਾਨੀ ਨਾਲ ਜੈਲ ਨਿਕਲ ਜਾਂਦੀ ਹੈ। ਦੇਖੋ, ਇਸ ਤੋਂ ਬਾਅਦ ਆਪਾਂ ਕੀ ਕਰਨਾ, ਚਮਚ, ਤਿੱਖਾ ਜਿਹਾ ਚਮਚ ਲੈ ਲਿਓ, ਉਹਦੇ ਨਾਲ ਸਾਰੀ ਜੈਲ ਐਵੇਂ ਉਤਾਰ ਲੈਣੀ ਹੈ। ਦੇਖਿਆ ਕਿੰਨਾ ਸੌਖਾ ਤਰੀਕਾ ਹੈ? ਇਹ ਤਰੀਕਾ ਤੁਸੀਂ ਵੀ ਅਪਣਾ ਸਕਦੇ ਹੋ, ਬਹੁਤ ਹੀ ਸੌਖਾ ਤਰੀਕਾ ਹੈ। ਤੁਸੀਂ ਚਾਹੋ ਜੈਲ ਨੂੰ ਐਵੇਂ ਕੱਢ ਕੇ ਵੀ ਆਪਣੇ ਸਿਰ ਤੇ ਲਗਾ ਸਕਦੇ ਹੋ, ਲੇਕਿਨ ਮੈਂ ਐਵੇਂ ਨਹੀਂ ਕਰੂੰਗੀ। ਮੈਂ ਸਾਰੀ ਜੈਲ ਕੱਢ ਲਈ ਹੈ, ਮੈਂ ਇਹਨੂੰ ਕੀ ਕਰੂੰਗੀ, ਦੇਖੋ ਜਿਵੇਂ ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਜੈਲ, ਇੱਕ ਵੀ ਛਿਲਕਾ ਨਹੀਂ ਹੈਗਾ ਵਿੱਚ। ਤੁਸੀਂ ਦੇਖ ਲਓ ਕਿੰਨੇ ਸੌਖੇ ਤਰੀਕੇ ਨਾਲ ਸਾਰੀ ਜੈਲ ਨਿਕਲ ਗਈ ਹੈ। ਬਹੁਤ ਹੀ ਸੌਖਾ ਤਰੀਕਾ, ਜ਼ਰੂਰ ਟਰਾਈ ਕਰਿਓ ਤੁਸੀਂ। ਤੇ ਉਸ ਤੋਂ ਬਾਅਦ ਮੈਂ ਇਹਨੂੰ ਮਿਕਸੀ 'ਚ ਬਲੈਂਡ ਕਰੂੰਗੀ। ਆਪਾਂ ਜੱਗ ਲੈ ਲੈਣਾ, ਠੀਕ ਹੈ, ਮਿਕਸੀ ਦਾ ਕੋਈ ਵੀ ਉਹ ਲੈ ਲਓ। ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਇਹਨੂੰ ਚਮਚ ਦੀ ਹੈਲਪ ਨਾਲ ਵੀ ਥੋੜ੍ਹਾ ਜਿਹਾ ਕਰ ਸਕਦੇ ਹੋ। ਉਹਦੇ ਨਾਲ ਕੀ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਤਾਂ ਲੱਗੂਗਾ, ਪਰ ਹੋ ਜਾਊਗਾ, ਠੀਕ ਹੈ। ਤੇ ਆਪਾਂ ਮਿਕਸੀ 'ਚ ਇਹਨੂੰ ਰੱਖਣਾ ਤੇ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲੈਣਾ। ਮੈਂ ਹੁਣ ਤੁਹਾਨੂੰ ਦਿਖਾ ਦਿੰਦੀ ਹਾਂ ਕਿਵੇਂ ਬਲੈਂਡ ਕਰਨਾ ਹੈ, ਠੀਕ ਹੈ। ਆ ਦੇਖੋ, ਇਹਦੇ 'ਚ ਕੁਛ ਨਹੀਂ ਪਾਣਾ ਆਪਾਂ ਨੇ, ਸਿਰਫ ਅਲੋਵੇਰਾ ਮਾਸਕ ਹੀ ਬਣਾਉਣਾ, ਠੀਕ ਹੈ। ਇਹ ਦੇਖੋ ਜੀ, ਆਪਣਾ ਬਲੈਂਡ ਹੋ ਗਿਆ ਤੇ ਹੁਣ ਮੈਂ ਤੁਹਾਨੂੰ ਐਪਲੀਕੇਸ਼ਨ ਦਿਖਾ ਰਹੀ ਹਾਂ ਕਿਵੇਂ ਆਪਾਂ ਅਪਲਾਈ ਕਰਨਾ ਹੈ। ਮੇਰੇ ਕੋਲ ਟਾਈਮ ਬਿਲਕੁਲ ਵੀ ਨਹੀਂ ਸੀ ਹੈਗਾ, ਠੀਕ ਹੈ। ਜਿਵੇਂ ਮੈਂ ਹੈਗੀ ਸੀ ਮੈਂ ਉਵੇਂ ਹੀ ਆ ਗਈ, ਕਿਉਂਕਿ ਮੈਂ ਨਹਾਉਣਾ ਵੀ ਸੀਗਾ, ਹੇਅਰ ਵੀ ਵਾਸ਼ ਕਰਨਾ ਸੀ। ਤੇ ਮੈਂ ਦੇਖੋ ਜਿਹੜੀ ਇਹ ਜੈਲ ਹੈ, ਇਹ ਨਾ ਫੋਮ ਦੀ ਉਹਦੇ 'ਚ ਆ ਗਈ ਜੇ ਆਪਾਂ ਮਿਕਸੀ 'ਚ ਬਲੈਂਡ ਕਰਦੇ ਹਾਂ ਇਹਨੂੰ, ਹਨਾ। ਤੇ ਤੁਸੀਂ ਐਵੇਂ ਵੀ ਲਗਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਐਰੋ ਆਪਾਂ ਮਾਸਕ ਹੀ ਲਗਾਉਣਾ ਨਾ, ਜਿਵੇਂ ਮਰਜ਼ੀ ਲਗਾ ਸਕਦੇ ਹੋ, ਪਰ ਮੈਨੂੰ ਇਹ ਵਾਲਾ ਤਰੀਕਾ ਜ਼ਿਆਦਾ ਵਧੀਆ ਲੱਗਦਾ, ਇਹ ਸੌਖਾ ਲੱਗਦਾ, ਹਨਾ। ਤੇ ਦੇਖੋ ਚੰਗੀ ਤਰ੍ਹਾਂ ਆਪਾਂ ਆਪਣੀਆਂ ਜੜ੍ਹਾਂ ਵਿੱਚ ਰੂਟਸ ਵਿੱਚ ਲਗਾਉਣਾ ਹੈ, ਹੈ ਨਾ। ਤੁਸੀਂ ਸਾਈਡ ਤੋਂ ਦੇਖੋ, ਮੇਰੇ ਬੇਬੀ ਹੇਅਰ ਵੀ ਛੋਟੇ ਛੋਟੇ ਆ ਰਹੇ ਨੇ, ਕਿਉਂਕਿ ਮੈਂ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ। ਪਰ ਹੁਣ ਕਾਫੀ ਦਿਨ ਹੋ ਗਏ ਸੀ ਮੈਂ ਕੁਛ ਨਹੀਂ ਸੀ ਕਰਿਆ ਹੈਗਾ, ਠੀਕ ਹੈ, ਨਹੀਂ ਤਾਂ ਮੈਂ ਵੀਡੀਓ ਪਾ ਦਿੰਦੀ, ਹੈ ਨਾ, ਜੇ ਕੁਛ ਕਰਿਆ ਹੁੰਦਾ। ਅਤੇ ਚੰਗੀ ਤਰ੍ਹਾਂ ਲਗਾ ਕੇ ਆਪਾਂ ਲੈਂਥ 'ਤੇ ਵੀ ਲਗਾਉਣਾ ਹੈ ਅਤੇ ਜ਼ਿਆਦਾ ਆਪਾਂ ਜੜ੍ਹਾਂ 'ਤੇ ਫੋਕਸ ਦੇਣਾ, ਕਿਉਂਕਿ ਜੜ੍ਹਾਂ ਹੀ ਮਜ਼ਬੂਤ ਹੋਣਗੀਆਂ ਤਾਂ ਵਾਲ ਮਜ਼ਬੂਤ ਹੋਣਗੇ। ਅਤੇ ਮੈਨੂੰ ਅੱਜ ਕੰਘੀ ਕਰਨ ਦਾ ਵੀ ਟਾਈਮ ਨਹੀਂ ਸੀ ਮਿਲਿਆ ਹੈਗਾ, ਮੈਂ ਸੋਚਿਆ ਛੇਤੀ ਛੇਤੀ ਲਗਾ ਦਾਂ। ਦੇਖੋ ਕਿਵੇਂ ਲਗਾ ਰਹੀ ਹਾਂ ਮੈਂ। ਆਪਾਂ ਐਵੇਂ ਹੀ ਲਗਾਉਣਾ ਹੈ ਤਾਂ ਕਿ ਆਪਣੇ ਜਿਹੜੇ ਵਾਲ ਹੈ ਮਜ਼ਬੂਤ ਤਾਂ ਹੈਲਦੀ ਹੋਣ ਹੀ ਹੋਣ ਅਤੇ ਸਿਲਕੀ ਅਤੇ ਸਮੂਥ ਵੀ ਹੋ ਜਾਣ। ਆ ਦੇਖੋ ਜੀ, ਮੇਰਾ ਵੀ ਹੇਅਰ ਫੋਲ ਹੁੰਦਾ ਏ, ਇਹ ਗੱਲ ਨਹੀਂ ਹੈਗੀ ਕਿ ਮੈਂ ਬਹੁਤ ਸਾਰੀ ਹੇਅਰ ਕੇਅਰ ਉਹ ਕਰਦੀ ਹਾਂ ਤਾਂ ਮੇਰਾ ਹੇਅਰ ਫੋਲ ਨਹੀਂ ਹੁੰਦਾ, ਹੁੰਦਾ ਹੀ ਹੁੰਦਾ ਏ ਜੀ। ਪਰ ਹੇਅਰ ਫੋਲ ਤੋਂ ਕਿਤੇ ਜ਼ਿਆਦਾ ਮੇਰਾ ਹੇਅਰ ਗਰੋਥ ਹੁੰਦਾ ਹੈ, ਹੈ ਨਾ। ਉਹ ਸਿਰਫ ਜੋ ਵੀ ਮੈਂ ਕੁਛ ਕਰਦੀ ਹਾਂ ਉਹਦੇ ਰਿਜ਼ਲਟਾਂ ਕਰਕੇ ਹੀ ਹੁੰਦਾ ਹੈ, ਜਿਹੜਾ ਕੁਛ ਮੈਂ ਇੰਨੇ ਐਫਰਟ ਕਰਦੀ ਹਾਂ ਆਪਣੇ ਵਾਲਾਂ ਲਈ, ਕਿਉਂਕਿ ਮੈਂ ਆਪਣੇ ਵਾਲਾਂ ਨੂੰ ਬਹੁਤ ਪਿਆਰ ਕਰਦੀ ਹਾਂ, ਠੀਕ ਹੈ। ਚੰਗੀ ਤਰ੍ਹਾਂ ਆਪਾਂ ਇਹਨੂੰ ਲਗਾ ਕੇ ਚੰਗੀ ਤਰ੍ਹਾਂ ਲਗਾ ਲੈਣਾ। ਜੇ ਕੋਈ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਲਗਵਾ ਵੀ ਸਕਦੇ ਹੋ ਉਹ ਤੋਂ, ਠੀਕ ਹੈ। ਅਤੇ ਜਿਹੜਾ ਬਾਕੀ ਬਚ ਗਿਆ ਮੇਰੇ ਕੋਲ, ਉਹਦਾ ਮੈਂ ਕੀ ਕਰੂੰਗੀ, ਉਹਨੂੰ ਸ਼ੈਂਪੂ 'ਚ ਐਡ ਕਰਕੇ ਲਗਾ ਲੂੰਗੀ। ਥੋੜ੍ਹਾ ਜਿਹਾ ਮੇਰੇ ਕੋਲ ਬਚ ਗਿਆ ਸੀ ਇੱਥੇ ਐਲੋਵੇਰਾ ਜੈਲ, ਹੈ ਨਾ। ਬਾਕੀ ਆਪਾਂ ਚੰਗੀ ਤਰ੍ਹਾਂ ਆਪਣੇ ਸਿਰ ਦੀ ਮਸਾਜ ਕਰ ਲੈਣੀ ਹੈ। ਮੈਂ ਇਕੱਲੀ ਉਹ ਸੀਗੀ, ਮੇਰੇ ਕੋਲ ਕੋਈ ਨਹੀਂ ਸੀ ਹੈਗਾ ਮਸਾਜ ਕਰਨ ਵਾਲਾ। ਉਸ ਤੋਂ ਬਾਅਦ ਆਪਾਂ ਜੂੜਾ ਕਰ ਲੈਣਾ ਆਪਣਾ, ਹੈ ਨਾ। ਜੂੜਾ ਕਰਨ ਤੋਂ ਬਾਅਦ ਆਪਾਂ ਇੱਕ ਘੰਟਾ ਨੂੰ ਰੱਖ ਸਕਦੇ ਹਾਂ। ਇੱਕ ਘੰਟਾ ਰੱਖਣ ਤੋਂ ਬਾਅਦ ਆਪਾਂ ਹੇਅਰ ਵਾਸ਼ ਕਰ ਲੈਣਾ। ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ, ਹੇਅਰ ਗਰੋਥ ਵੀ ਹੋਣਗੇ, ਹੈਲਦੀ ਵੀ ਹੋਣਗੇ, ਹੇਅਰ ਮਜ਼ਬੂਤ ਵੀ ਹੋਣਗੇ, ਸਿਲਕੀ ਸ਼ਾਈਨੀ ਸਮੂਥ ਵੀ ਹੋਣਗੇ। ਜੇ ਤੁਸੀਂ ਇਹਨੂੰ ਰੈਗੂਲਰ ਮੇਰੇ ਤਰੀਕੇ ਦੱਸੇ ਹੋਏ ਨਾਲ ਇਸਤੇਮਾਲ ਕਰਦੇ ਹੋ, ਤੁਹਾਨੂੰ ਬਹੁਤ ਹੀ ਵਧੀਆ ਹੇਅਰ ਇਹਦੇ ਨਾਲ ਮਿਲ ਜਾਣਗੇ। ਅਤੇ ਇੱਕ ਵਾਰ ਕਰਨ ਨਾਲ ਕੋਈ ਰਿਜ਼ਲਟ ਨਹੀਂ ਮਿਲਦਾ ਹੈਗਾ, ਸਾਨੂੰ ਇਹਨਾਂ ਨੂੰ ਲਗਾਤਾਰ ਅਪਲਾਈ ਕਰਨਾ ਪੈਂਦਾ ਹੈ, ਫਿਰ ਹੀ ਸਾਨੂੰ ਵਧੀਆ ਰਿਜ਼ਲਟ ਮਿਲਦੇ ਨੇ। ਤੁਸੀਂ ਆਹ ਤਰੀਕੇ ਨੂੰ ਜ਼ਰੂਰ ਅਪਲਾਈ ਕਰਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਣਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।